ਆਪਣੇ ਆਪ ਹੀ ਵਿਆਹ ਵਿੱਚ ਸਾਰੀਆਂ ਚੀਜ਼ਾਂ ਚਲੇ ਜਾਣੀਆਂ ਸਨ। ਉਹ ਜ਼ੋਰ ਨਾਲ, ਧੱਕੇ ਨਾਲ ਮੰਗ ਰਿਹਾ ਤੇ ਗੁਰੂ ਘਰ ਕਦੀ ਕਿਸੇ ਦਾ ਧੱਕਾ ਨਹੀਂ ਜੇ ਬਰਦਾਸ਼ਤ ਕਰਦਾ। ਆਪਾਂ ਵੀ ਕੇ ਦਾਤਾਂ ਮੰਗਦੇ ਹਾਂ ਕਿ ਬਹੁਤ ਘੱਟ ਲੋਕ ਨੇ ਜਿਹੜੇ ਇਹ ਅਰਦਾਸ ਕਰਦੇ ਆ ਕਿ ਸਤਿਗੁਰੂ ਮੇਰੇ ਘਰ ਚਰਨ ਪਾਓ। ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੀ, ਜਿੰਨੀ ਮੇਰਾ ਸਤਿਗੁਰ ਜਿੱਥੇ ਉੱਥੇ ਫਿਰ ਕਮੀ ਰਹਿ ਜਾਂਦੀ ਹੈ ਜੀ। ਨਵ ਨਿਧੇ ਨੌ ਨਿਧੇ ਮੇਰੇ ਘਰ ਮੇ ਆਈ ਰਾਮ, ਸਭ ਕਿਛ ਮੈਂ ਸਭ ਕਿਛ ਪਾਇਆ ਨਾਮ ਧਿਆਈ ਰਾਮ। ਪਰ ਭੀਮ ਚੰਦ ਨੇ 22 ਧਾਰ ਦੇ ਰਾਜੇ ਇਕੱਠੇ ਕੀਤੇ। ਕੁਝ ਕੁ ਰਾਜੇ ਜਿਹੜੇ ਸਤਿਗੁਰਾਂ ਦੇ ਸ਼ਰਧਾਲੂ ਵੀ ਸਨ, ਉਹਨਾਂ ਦਾ ਜ਼ਿਕਰ ਵੀ ਆਇਆ, ਮੇਰੇ ਪਾਸ ਟਾਈਮ ਨਹੀਂ। ਔਰੰਗਜ਼ੇਬ ਦੀ ਫੌਜ, ਭੀਮ ਚੰਦ ਦੀ ਫੌਜ, ਵਜ਼ੀਰ ਖਾਨ ਦੀ ਫੌਜ, ਨੂੰ ਘੇਰਾ ਪਾਇਆ। ਇਤਿਹਾਸ ਵਿੱਚ ਆਉਂਦਾ ਕਿ ਲਗਭਗ 8-9 ਮਹੀਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਛੱਡਿਆ। ਇਹਦੇ ਵਿੱਚ ਵੀ ਇਹਨੇ ਕਈ ਪ੍ਰਕਾਰ ਦੀਆਂ ਇਹਨਾਂ ਨੇ ਜੁਗਤੀਆਂ ਵਰਤੀਆਂ। ਇੱਕ ਹਾਥੀ ਜਿਹੜਾ ਮਸਤ ਸੀ, ਜਿਹੜਾ ਕਾਬੂ ਨਹੀਂ ਸੀ ਆਉਂਦਾ, ਆਨੰਦਗੜ੍ਹ ਦਾ ਕਿਲ੍ਹਾ ਤੋੜਨ ਵਾਸਤੇ ਉਹਨੂੰ ਵੀ ਲੈ ਕੇ ਆਏ ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਦੇ ਨਾਲ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਬਚਿੱਤਰ ਸਿੰਘ ਨੂੰ ਬੜਾ ਪਿਆਰ ਕੀਤਾ ਕਿ ਭਾਈ ਬਚਿੱਤਰ ਸਿਆਂ, ਤੇਰੇ ਡੌਲਿਆਂ ਵਿੱਚ, ਤੇਰੀਆਂ ਬਾਹਾਂ ਵਿੱਚ ਬੜਾ ਪਾਵਰ ਕਿੱਥੇ, ਇਹ ਤਾਂ ਸਾਰੀ ਤਾਕਤ ਤੁਹਾਡੀ ਆ। ਤੁਸੀਂ ਕਿਰਪਾ ਕੀਤੀ, ਤੁਹਾਡੀ ਕਿਰਪਾ ਦਾ ਸਦਕਾ ਮੈਂ ਜਿੱਤ ਪ੍ਰਾਪਤ ਕੀਤੀ। ਇਹ ਤਾਂ ਜ਼ੋਰ ਆਪ ਜੋ 6-7 ਪੋਹ ਬਹੁਤ ਲੰਬਾ, ਆਪਣੇ ਪਾਸ ਟਾਈਮ ਘੱਟ ਆ। ਸਤਿਕਾਰਯੋਗ ਸੰਤ ਬਾਬਾ ਮੇਜਰ ਸਿੰਘ ਜੀ ਪੰਜ ਭੈਣੀਆਂ ਵਾਲੇ, ਬਹੁਤ ਕਿਰਪਾ। ਜਿੱਥੇ ਆਨ ਵਿਦਵਾਨ ਹਨ, ਉੱਥੇ ਭਜਨ ਬੰਦਗੀ ਸਿਮਰਨ ਸੇਵਾ ਵੀ ਮਹਾਂਪੁਰਸ਼ਾਂ ਦੀ ਬਹੁਤ ਆ। ਸੋ ਬੇਨਤੀ ਕੀਤੀ ਸੀ ਬਾਬਾ ਜੀ ਨੂੰ, ਭਾਵੇਂ ਮਹਾਂਪੁਰਸ਼ਾਂ ਦੇ ਪਾਸ ਟਾਈਮ ਘੱਟ ਸੀ, ਪਹਿਲੀ ਵਾਰ ਬੱਚਿਆਂ ਨੇ ਇਹ ਗੁਰਮਤਿ ਸਮਾਗਮ ਰੱਖਿਆ ਤੇ ਵਿਸ਼ੇਸ਼ ਤੌਰ ਤੇ ਬਾਬਾ ਜੀ ਆਸ਼ੀਰਵਾਦ ਦੇਣ ਵਾਸਤੇ ਆਏ ਨੇ ਬੱਚਿਆਂ ਨੂੰ। ਸੋ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ, ਗੁਰਮਤਿ ਵਿਚਾਰਾਂ ਦੁਆਰਾ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਬਹੁਤ ਲੰਬਾ, ਜੇ ਇਤਿਹਾਸ ਲੱਗੀਏ ਤਾਂ ਕਈ ਦਿਨ ਲੱਗ ਜਾਣਗੇ। ਸੋ ਮਹਾਂਪੁਰਸ਼ ਆਪਣੇ ਤਰੀਕੇ ਦੇ ਨਾਲ ਆਪ ਜੀ ਨੂੰ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਸੰਗਤ ਨੂੰ ਸਰਵਣ ਕਰਵਾਉਣਗੇ। ਮੇਰੀ ਸਮੂਹ ਸੰਗਤ ਨੂੰ ਬੇਨਤੀ ਆ, ਜਿਹੜੀ ਸੰਗਤ ਬਾਹਰ ਫਿਰ ਰਹੀ ਆ ਨਾ, ਉਹ ਭਾਈ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆ ਕੇ ਬੈਠੋ, ਤਾਂ ਕਿ ਇਕਾਗਰਤਾ ਬਣਾ ਕੇ ਆਪਾਂ ਪੂਰੇ ਧਿਆਨ ਦੇ ਨਾਲ ਗੁਰ ਇਤਿਹਾਸ ਸਰਵਣ ਕਰੀਏ। ਆ ਜੋ ਦਿਨ, ਅੱਜ ਦਾ ਦਿਨ ਆ, ਇੱਕ ਹਫ਼ਤਾ, ਇਹ ਹੱਸਣ ਖੇਡਣ ਦਾ ਦਿਨ ਨਹੀਂਗਾ। ਇਹ ਦਿਨ ਨੇ ਬਾਣੀ ਪੜ੍ਹਨ ਦੇ, ਸਿਮਰਨ ਕਰਨ ਦੇ ਅਤੇ ਭਾਣੇ ਵਿੱਚ ਰਹਿਣ ਦੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੀ ਹਾਜ਼ਰੀ ਪ੍ਰਵਾਨ ਕਰ ਲੈਣ।
ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਪਿਆਰੇ ਸ਼ਹੀਦ ਸਿੰਘ ਸਾਡੀ ਹਾਜ਼ਰੀ ਪ੍ਰਵਾਨ ਕਰ ਲੈਣ। ਆਪਾਂ ਭਾਣੇ ਵਿੱਚ ਰਹਿ ਕੇ ਗੁਰਬਾਣੀ ਪੜ੍ਹ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਆਸ਼ੀਰਵਾਦ, ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ, ਜਿਤਨਾ ਸਮਾਂ ਆਪਾਂ ਸੰਗਤ ਵਿੱਚ ਹਰ ਜਸ ਸਰਵਣ ਕਰ ਰਹੇ ਹਾਂ, ਸਤਿਗੁਰੂ ਸਮਾਂ ਲੇਖੇ ਵਿੱਚ ਲਾਉਣ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਇਹ ਲੋਕ ਸੁਹੇਲੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗਿਆਨੀ ਸੁਖਦੇਵ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਵਾਲਿਆਂ ਪਾਸੋਂ ਗੁਰਮਤਿ ਦੀਆਂ ਵਿਚਾਰਾਂ ਸੁਣਿਆ, ਇਹਨਾਂ ਦਾ ਸਨਮਾਨ ਕਰਨਗੇ ਬਾਬਾ ਮੇਜਰ ਸਿੰਘ ਜੀ। ਗਿਆਨੀ ਜੀ, ਪ੍ਰਵਾਨ ਕਰੋ ਜੀ, ਸਿਰੋਪਾ ਗੁਰੂ ਘਰ ਵੱਲੋਂ ਬਖਸ਼ਿਆ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂ ਸੰਤ ਬਾਬਾ ਮੇਜਰ ਸਿੰਘ ਜੀ ਪੰਜ ਭੈਣੀਆਂ ਵਾਲੇ। ਦੇਖੋ, ਗੁਰਮੁਖਾਂ ਦੀ ਇਹ ਨਿਸ਼ਾਨੀ ਹੁੰਦੀ ਹੈ। ਛੋਟੇ ਛੋਟੇ ਬੱਚੇ ਇਹਨਾਂ ਕੋਲੇ ਗਏ, ਭਾਈ ਹਰਜੋਤ ਸਿੰਘ ਹੋਣੀਂ, ਕਿ ਬਾਬਾ ਜੀ, ਅਸੀਂ ਪਹਿਲਾ ਗੁਰਮਤਿ ਸਮਾਗਮ ਕਰਾਉਣ ਲੱਗੇ ਆਂ। ਬਾਬਾ ਜੀ ਕਹਿਣ ਲੱਗੇ, ਭਾਈ ਅਸੀਂ ਜ਼ਰੂਰ ਆਵਾਂਗੇ। ਭਾਵਾਂ ਕਿ ਅੱਜ ਉਹਨਾਂ ਦੇ ਚਾਰ ਦੀਵਾਨ ਨੇ, ਪਰ ਬੱਚਿਆਂ ਨੂੰ ਜਵਾਬ ਨਹੀਂ ਦਿੱਤਾ, ਕਹਿੰਦੇ ਵੀ ਜ਼ਰੂਰ ਆਵਾਂਗੇ। ਸੋ ਮੈਂ ਧੰਨਵਾਦ ਕਰਦਾ ਬਾਬਾ ਮੇਜਰ ਸਿੰਘ ਜੀ ਉਹਨਾਂ ਦਾ, ਜੀਓ ਆਇਆਂ ਆਖਦਾ ਸਾਰੇ ਜੱਥੇ ਨੂੰ। ਹੁਣ 3:30 ਵਜੇ ਤੱਕ, 3:30 ਵਜੇ ਤੱਕ ਬਾਬਾ ਮੇਜਰ ਸਿੰਘ ਜੀ ਗੁਰਮਤਿ ਦੀਆਂ ਵਿਚਾਰਾਂ ਨਾਲ ਗੁਰ ਇਤਿਹਾਸ ਦੇ ਨਾਲ ਜੋੜਨਗੇ।
ਗੁਰੂ ਗਰੀਬ ਨਿਵਾਜ ਨਿਰਭਉ ਨਿਰਵੈਰ।
ਅਜੂਨੀ ਸੈਭੰ ਗੁਰ ਪ੍ਰਸਾਦ। ਸੱਚ ਜੁਗਾਦ ਸੱਚ। ਨਾਨਕ ਹੋਸੀ ਭੀ ਸੱਚ। ਤੂੰ ਅੰਤਰਜਾਮੀ। ਦਾਸਨ ਦਾਸ ਕਹੈ ਜਨ ਨਾਨਕ। ਵਖਿਆਨ।